ਆਪਣੇ ਮਹਿਤਾ ਚੌਂਕ ਦੇ ਵਿੱਚ ਇੱਕ ਪੰਕਜ ਸਵੀਟ ਦੇ ਉੱਤੇ ਨਾ ਤੇਈ ਚਾਰ ਚੌਥੇ ਮਹੀਨੇ ਦੇ ਵਿੱਚ ਇੱਕ ਫਾਇਰਿੰਗ ਹੋਈ ਸੀ। ਇਹਦੇ ਵਿੱਚ ਬਿੱਲਾ ਅਰਜਨ ਮੰਗੇ ਦਾ ਤੇ ਡੋਨੀ ਜਿਹੜਾ ਸਠਿਆਲੇ ਦਾ, ਇਹਨਾਂ ਦਾ ਜਿਹੜਾ ਗੈਂਗ ਹੈ ਫਰੋਤੀਆਂ ਮੰਗਦਾ ਇਹਨਾਂ ਤੋਂ, ਤੇ ਆਕਾਸ਼ਦੀਪ ਜਿਹੜਾ ਇਹਨਾਂ ਦਾ ਮੇਨ ਮੋਹਰਾ ਆ, ਉਹ ਇਹਨਾਂ ਨੂੰ ਸਾਰਿਆਂ ਨੂੰ ਆਪਰੇਟ ਕਰਦਾ। ਉਹ ਇੱਥੇ ਰੈਕੀ ਕਰਦਾ, ਰੈਕੀ ਕਰਕੇ ਸਾਰਾ ਦੱਸਦਾ ਵੀ ਕਿਹੜੇ ਬੰਦੇ ਨੂੰ ਤੁਸੀਂ ਕਾਲ ਕਰੋ, ਕਿੱਥੋਂ ਤੁਹਾਨੂੰ ਫਰੋਤੀ ਮਿਲਣੀ ਹੈ। ਇਹ ਜਿਹੜੀ ਪੰਕਜ ਸਵੀਟ ਵਾਲੀ ਵੀ ਹੈਗੀ ਆ, ਜੋ ਇਨਵੈਸਟੀਗੇਸ਼ਨ ਦੇ ਵਿੱਚ ਸਾਹਮਣੇ ਆਈ ਹੈ ਗੱਲ, ਇਹ ਆਕਾਸ਼ਦੀਪ ਨੇ ਹੀ ਤਿੰਨ ਬੰਦੇ ਹਾਇਰ ਕਰਕੇ ਉਹ ਡੋਨੀਵਾਲ ਦੇ ਤੇ ਬਿੱਲੇ ਦੇ ਕਹੇ ਦੇ ਉੱਤੇ ਇੱਥੇ ਫਾਇਰਿੰਗ ਕਰਵਾਈ ਸੀ। ਇਸ ਤੋਂ ਅਲਾਵਾ ਇੱਕ ਇਹਨਾਂ ਨੇ ਜੰਡਿਆਲੇ ਸਾਡੇ ਸਤਗੁਰ ਕਲੈਕਸ਼ਨ ਆ ਦੁਕਾਨ, ਉੱਥੇ ਵੀ ਇਹਨਾਂ ਦੇ ਕਹੇ ਦੇ ਉੱਤੇ ਇਹਨਾਂ ਨੇ ਕਰਵਾਈ ਸੀ, ਤਾਂ ਉਹਦੀ ਵੀ ਰੈਕੀ ਜਿਹੜੀ ਆ ਜਾ ਕੇ ਇੱਕ ਦਿਨ ਪਹਿਲਾਂ ਇਹ ਆਕਾਸ਼ਦੀਪ ਕਰਕੇ ਆਇਆ ਸੀ। ਉਸ ਤੋਂ ਬਾਅਦ ਤਿੰਨ ਬੰਦੇ ਹੋਰ ਆ, ਇੱਕ ਬਿੱਲਾ ਮਹਿਣੀਆਂ ਕੁਹਾਰਾਂ ਦਾ, ਨਾਲ ਇਹਨਾਂ ਦੇ ਨਾਲ ਦੋ ਬੰਦੇ ਹੋਰ ਸੀਗੇ, ਉਹ ਅਸੀਂ ਸਾਰੇ ਟਰੇਸ ਕਰਕੇ ਅਰੈਸਟ ਕਰ ਲਏ ਆ। ਹੁਣ ਇਹ ਇਹ ਵੀ ਇਹ ਘੁਮਾਣ ਦੇ ਵਿੱਚ ਵੀ ਇਹਨਾਂ ਨੇ ਦੋ ਆਪਣੇ ਵਾਰਦਾਤਾਂ ਕੀਤੀਆਂ ਸੀ, ਜਿਹਦੇ ਵਿੱਚ ਬਟਾਲਾ ਪੁਲਿਸ ਵੱਲੋਂ ਇਹਨਾਂ ਨੂੰ ਅਰੈਸਟ ਕੀਤਾ ਗਿਆ ਸੀ ਤੇ ਉਹਨਾਂ ਨੇ ਹੁਣ ਜੇਲ੍ਹ ਭੇਜ ਦਿੱਤਾ ਸੀ ਇਹਨਾਂ ਨੂੰ। ਗੁਰਦਾਸਪੁਰ ਜੇਲ੍ਹ ਤੋਂ ਅਸੀਂ ਪ੍ਰੋਡਕਸ਼ਨ ਵਾਰੰਟ ਤੇ ਲਿਆਂਦੇ ਆ ਕੱਲ ਦੇ। ਅੱਜ ਇਹਨੇ ਪੁੱਛਗਿੱਛ ਤੇ ਦੱਸਿਆ ਸੀ ਵੀ ਜਿਹੜਾ ਗਲੋਗ ਇੱਕ ਇਹਦੇ ਕੋਲ ਆ, ਉਹ ਇਹਨੇ ਇੱਥੇ ਆ ਮੌਕੇ ਤੇ ਜਿਹੜਾ ਤੁਸੀਂ ਦੇਖਿਆ ਇੱਥੇ ਇਹਨੇ ਦੱਬਿਆ ਸੀ। ਉਹ ਅੱਜ ਸਾਡੇ ਐਸਐਚਓ ਮਹਿਤਾ, ਆਪਣੇ ਸਬ ਇੰਸਪੈਕਟਰ ਹਰਪਾਲ ਸਿੰਘ ਉਹਨਾਂ ਦੀ ਟੀਮ ਉਹ ਰਿਕਵਰ ਕਰਨ ਆਈ ਸੀ, ਲੇਕਿਨ ਇਹਨੇ ਜਦੋਂ ਪਹਿਲਾਂ ਹੀ ਉਹ ਗਲੋਕ ਜਿਹੜਾ ਲੋਡਡ ਸੀਗਾ, ਉਹ ਜਦੋਂ ਇਹਨੇ ਪੱਟ ਕੇ ਤਾਂ ਸਿੱਧਾ ਨਾਲ ਲੱਗਦਾ ਹੀ ਮੁੰਡੇ ਨੂੰ ਧੱਕਾ ਮਾਰਿਆ, ਉਹਨੂੰ ਸੁੱਟ ਲਿਆ ਥੱਲੇ ਜਿਹੜਾ ਹੱਥਕੜੀ ਵਾਲਾ ਸੀ, ਤੇ ਐਸਐਚਓ ਸਾਹਿਬ ਅਗਲੇ ਪਾਸੇ ਸੀ। ਉੱਥੋਂ ਇਹਨੇ ਕੱਢਦੇ ਸਾਰ ਹੀ ਉਹ ਮੁੰਡੇ ਤੇ ਫਾਇਰ ਕੀਤਾ। ਉਹ ਡਿੱਗਣ ਕਰਕੇ ਉਹਦਾ ਬਚਾਅ ਹੋ ਗਿਆ। ਉਹ ਫਾਇਰ ਜਿਹੜਾ ਸਾਡੀ ਆ ਗੱਡੀ ਖੜੀ ਆ ਇੱਥੇ ਅਹ ਆਪਣੇ ਐਸਐਚਓ ਸਾਹਿਬ ਦੀ, ਇਹਦੀ ਬਾਰੀ ਦੇ ਵਿੱਚ ਲੱਗਾ।
ਉਹ ਤੋਂ ਬਾਅਦ ਫਿਰ ਇਹਨੂੰ ਇਹ ਵੀ ਇਹਨਾਂ ਨੇ ਫਿਰ ਆਪਣੇ ਬਚਾਅ ਲਈ ਜਦੋਂ ਕੀਤੀਆਂ ਤਾਂ ਫਿਰ ਦੋ ਫਾਇਰ ਉਹਦੇ ਵੀ ਲੱਗੇ ਆ ਲੱਤ ਦੇ ਵਿੱਚ।
ਸਰ, ਅਹ, ਬਾਕੀ ਮੁਲਾਜ਼ਮਾਂ ਦਾ ਕਿਵੇਂ ਰਿਹਾ, ਵਿਚਾਰ ਰਿਹਾ ਕੋਈ?
ਮੁਲਾਜ਼ਮ ਤਾਂ ਬਚਾ ਰਿਹਾ ਗਿਆ, ਉਹ ਉਹਦੇ ਥੱਲੇ ਵਿਚਾਰ ਅਹ ਰਗੜ ਲੱਗੀ ਆ ਇੱਕ ਮੁੰਡੇ ਦੇ ਜਿਹਨੇ ਇਹਨੂੰ ਫੜਿਆ ਸੀਗਾ, ਬਾਕੀ ਠੀਕ ਆ ਸਾਰਾ।
ਤੇ ਇਹਦਾ ਪਿਛਲਾ ਰਿਕਾਰਡ ਕਿਵੇਂ ਦਾ ਸੀ ਇਸ ਲੜਕੇ ਦਾ?
ਪਿਛਲਾ ਰਿਕਾਰਡ ਇਹਦੇ ਤੇ ਦੋ ਪਰਚੇ ਉੱਥੇ ਹੈਗੇ ਆ ਘੁਮਾਣ ਥਾਣੇ ਦੇ ਵਿੱਚ, ਇੱਕ ਸਾਡੇ ਜੰਡਿਆਲਾ ਥਾਣੇ ਦੇ ਵਿੱਚ ਹੈਗਾ ਤੇ ਇੱਕ ਇਹਨਾਂ ਦਾ ਇੱਥੇ ਹੀ ਆ ਮਹਿਤੇ ਦੇ ਵਿੱਚ। ਤੇ ਅੱਜ ਹੁਣ ਇੱਕ ਤਿੰਨ ਸੌ ਸੱਤ ਦੇ ਵਿੱਚ ਅਸੀਂ ਹੋਰ ਪਰਚਾ ਰਜਿਸਟਰਡ ਕਰਾਂਗੇ। ਟੋਟਲ ਇੱਥੇ ਪੰਜ ਪਰਚੇ ਹੋ ਜਾਣੇ।